ਹਾਲੇ ਤੱਕ ਜਿਹੜਾ ਹੈਗਾ ਸਾਡੇ ਕੋਲ ਅੱਜ ਸਵੇਰ ਤੋਂ ਤਕਰੀਬਨ 16 ਟੋਟਲ ਸਕੂਲਸ ਹੈਗੇ ਆ ਜਿਨ੍ਹਾਂ ਨੂੰ ਜੀ ਥ੍ਰੈਟ ਕਾਲ ਆਈ ਸੀਗੀ, ਥ੍ਰੈਟ ਦੀ ਈਮੇਲ ਆਈ ਸੀ ਬੇਸਿਕਲੀ ਕਿ ਬੰਬ ਦੇ ਨਾਲ ਇਹਨਾਂ ਨੂੰ ਉਡਾ ਦਿੱਤਾ ਜਾਊਗਾ। ਤਾਂ ਉਹ ਉਦੋਂ ਤੋਂ ਹੀ ਸਵੇਰ ਤੋਂ ਜਿਹੜੀਆਂ ਪੁਲਿਸ ਪਾਰਟੀਆਂ ਹੈਗੀਆਂ ਸਾਡੀਆਂ ਲੱਗੀਆਂ ਹੋਈਆਂ ਸੀ, ਸਾਡੇ 15 ਤੋਂ ਕਰੀਬ ਜੀਓਜ਼ ਔਰ ਤਕਰੀਬਨ 300 ਮੁਲਾਜ਼ਮ ਇਸੇ ਚੀਜ਼ ਦੇ ਉੱਪਰ ਇਸ time cordon and search operation ਜਿੰਨੇ ਸਕੂਲਸ 'ਚ ਆਇਆ ਸੀਗਾ, ਉਹਨਾਂ ਨੂੰ ਇਵੈਕੂਏਟ ਕਰਾਉਣ ਤੋਂ ਬਾਅਦ ਅਸੀਂ ਚੈਕਿੰਗ ਕਰਵਾ ਰਹੇ ਹਾਂ ਜੀ। ਐਂਟੀ ਸੈਬੋਟੇਜ ਟੀਮ ਜਿਹੜੀਆਂ ਹੈਗੀਆਂ, ਜਿਹੜੀਆਂ ਡਿਸਟ੍ਰਿਕਟਸ ਦੀਆਂ ਸੀਗੀਆਂ ਉਹ ਵੀ, ਉਸ ਤੋਂ ਇਲਾਵਾ ਅਸੀਂ ਰੇਂਜ ਆਫਿਸ ਤੋਂ ਫਤਿਹਗੜ੍ਹ, ਰੋਪੜ ਤੇ ਚੰਡੀਗੜ੍ਹ ਹੈੱਡਕੁਆਰਟਰ ਨੂੰ ਵੀ ਰਿਕੁਐਸਟ ਕਰਕੇ ਜਿਹੜੀਆਂ ਹੈਗੀਆਂ ਹੋਰ ਐਂਟੀ ਸੈਬੋਟੇਜ ਟੀਮਸ ਵੀ ਲਈਆਂ ਤੇ ਉਸ ਤੋਂ ਇਲਾਵਾ ਬੰਬ ਡਿਸਪੋਜ਼ਲ ਸਕੁਆਡ ਜਿਹੜਾ ਹੈਗਾ ਉਹ ਵੀ ਆਪਣਾ ਔਨ ਅਲਰਟ ਸਿਟੀ ਦੇ ਵਿੱਚ ਮੌਜੂਦ ਹੈਗਾ ਤੇ ਅਲੱਗ-ਅਲੱਗ ਸਕੂਲਸ ਦੇ ਵਿੱਚ ਜਿੱਥੇ ਜਿੱਥੇ ਕਾਫੀ ਸਕੂਲਸ ਹੈਗੇ ਜਿਨ੍ਹਾਂ ਦੀ ਚੈਕਿੰਗ ਅਸੀਂ ਕੰਪਲੀਟ ਕਰ ਲਈ ਹੈਗੀ ਹੈ ਤੇ ਬਾਕੀਆਂ ਦੇ ਵਿੱਚ ਅਸੀਂ ਚੈਕਿੰਗ ਹਲੇ ਕੰਟੀਨਿਊ ਕਰ ਰਹੇ ਹਾਂ।
ਸਰ, ਸਕੂਲਾਂ ਨੂੰ ਛੁੱਟੀ ਕਰ ਦਿੱਤੀ ਹੈ ਸਾਰਿਆਂ ਦੀ?
ਜੀ ਬਿਲਕੁਲ, ਜਿਹੜੇ ਸਕੂਲਸ ਇਸ ਟਾਈਮ ਜਿਨ੍ਹਾਂ ਜਿਨ੍ਹਾਂ ਨੂੰ ਥ੍ਰੈਟ ਆਈ, ਉਹਨਾਂ ਨੂੰ ਇਮੀਡੀਏਟਲੀ ਇਵੈਕੂਏਟ ਕਰ ਲਿਆ ਗਿਆ ਸੀਗਾ ਤੇ ਬਾਕੀ ਜਿਹੜੇ ਸਕੂਲਸ ਹੈਗੇ ਉਹਨਾਂ ਨੂੰ ਵੀ ਹਲੇ ਪ੍ਰੀਕਾਸ਼ਨਰੀ ਇਹ ਕਿਹਾ ਗਿਆ ਹੈਗਾ ਵੀ ਜੇ ਇਨ ਕੇਸ ਕੋਈ ਥ੍ਰੈਟ ਆ ਜਾਂਦੀ ਹੈ ਜਾਂ ਕੋਈ ਕਿਸੇ ਨੂੰ ਵਸਤੂ ਦਿਖਦੀ ਹੈ, ਕੁਝ ਹੁੰਦੀ ਹੈ, ਤਾਂ ਇਵੈਕੂਏਸ਼ਨ ਪਲਾਨ ਲਈ ਤਿਆਰ ਰਹਿਣ। ਹਾਲੇ ਤੱਕ ਜਿਹੜਾ ਹੈਗਾ ਸਾਡੇ ਕੋਲ ਅੱਜ ਸਵੇਰ ਤੋਂ ਤਕਰੀਬਨ 16 ਟੋਟਲ ਸਕੂਲਸ ਹੈਗੇ ਆ ਜਿਨ੍ਹਾਂ ਨੂੰ ਜੀ ਥ੍ਰੈਟ ਕਾਲ ਆਈ ਸੀਗੀ, ਥ੍ਰੈਟ ਦੀ ਈਮੇਲ ਆਈ ਸੀ ਬੇਸਿਕਲੀ ਕਿ ਬੰਬ ਦੇ ਨਾਲ ਇਹਨਾਂ ਨੂੰ ਉਡਾ ਦਿੱਤਾ ਜਾਊਗਾ। ਤਾਂ ਉਹ ਉਦੋਂ ਤੋਂ ਹੀ ਸਵੇਰ ਤੋਂ ਜਿਹੜੀਆਂ ਪੁਲਿਸ ਪਾਰਟੀਆਂ ਹੈਗੀਆਂ ਸਾਡੀਆਂ ਲੱਗੀਆਂ ਹੋਈਆਂ ਸੀ, ਸਾਡੇ 15 ਤੋਂ ਕਰੀਬ ਜੀਓਜ਼ ਔਰ ਤਕਰੀਬਨ 300 ਮੁਲਾਜ਼ਮ ਇਸੇ ਚੀਜ਼ ਦੇ ਉੱਪਰ ਇਸ time cordon and search operation ਜਿੰਨੇ ਸਕੂਲਸ 'ਚ ਆਇਆ ਸੀਗਾ, ਉਹਨਾਂ ਨੂੰ ਇਵੈਕੂਏਟ ਕਰਾਉਣ ਤੋਂ ਬਾਅਦ ਅਸੀਂ ਚੈਕਿੰਗ ਕਰਵਾ ਰਹੇ ਹਾਂ ਜੀ। ਐਂਟੀ ਸੈਬੋਟੇਜ ਟੀਮ ਜਿਹੜੀਆਂ ਹੈਗੀਆਂ, ਜਿਹੜੀਆਂ ਡਿਸਟ੍ਰਿਕਟਸ ਦੀਆਂ ਸੀਗੀਆਂ ਉਹ ਵੀ, ਉਸ ਤੋਂ ਇਲਾਵਾ ਅਸੀਂ ਰੇਂਜ ਆਫਿਸ ਤੋਂ ਫਤਿਹਗੜ੍ਹ, ਰੋਪੜ ਤੇ ਚੰਡੀਗੜ੍ਹ ਹੈੱਡਕੁਆਰਟਰ ਨੂੰ ਵੀ ਰਿਕੁਐਸਟ ਕਰਕੇ ਜਿਹੜੀਆਂ ਹੈਗੀਆਂ ਹੋਰ ਐਂਟੀ ਸੈਬੋਟੇਜ ਟੀਮਸ ਵੀ ਲਈਆਂ ਤੇ ਉਸ ਤੋਂ ਇਲਾਵਾ ਬੰਬ ਡਿਸਪੋਜ਼ਲ ਸਕੁਆਡ ਜਿਹੜਾ ਹੈਗਾ ਉਹ ਵੀ ਆਪਣਾ ਔਨ ਅਲਰਟ ਸਿਟੀ ਦੇ ਵਿੱਚ ਮੌਜੂਦ ਹੈਗਾ ਤੇ ਅਲੱਗ-ਅਲੱਗ ਸਕੂਲਸ ਦੇ ਵਿੱਚ ਜਿੱਥੇ ਜਿੱਥੇ ਕਾਫੀ ਸਕੂਲਸ ਹੈਗੇ ਜਿਨ੍ਹਾਂ ਦੀ ਚੈਕਿੰਗ ਅਸੀਂ ਕੰਪਲੀਟ ਕਰ ਲਈ ਹੈਗੀ ਹੈ ਤੇ ਬਾਕੀਆਂ ਦੇ ਵਿੱਚ ਅਸੀਂ ਚੈਕਿੰਗ ਹਲੇ ਕੰਟੀਨਿਊ ਕਰ ਰਹੇ ਹਾਂ।
ਸਰ, ਸਕੂਲਾਂ ਨੂੰ ਛੁੱਟੀ ਕਰ ਦਿੱਤੀ ਹੈ ਸਾਰਿਆਂ ਦੀ?
ਜੀ ਬਿਲਕੁਲ, ਜਿਹੜੇ ਸਕੂਲਸ ਇਸ ਟਾਈਮ ਜਿਨ੍ਹਾਂ ਜਿਨ੍ਹਾਂ ਨੂੰ ਥ੍ਰੈਟ ਆਈ, ਉਹਨਾਂ ਨੂੰ ਇਮੀਡੀਏਟਲੀ ਇਵੈਕੂਏਟ ਕਰ ਲਿਆ ਗਿਆ ਸੀਗਾ ਤੇ ਬਾਕੀ ਜਿਹੜੇ ਸਕੂਲਸ ਹੈਗੇ ਉਹਨਾਂ ਨੂੰ ਵੀ ਹਲੇ ਪ੍ਰੀਕਾਸ਼ਨਰੀ ਇਹ ਕਿਹਾ ਗਿਆ ਹੈਗਾ ਵੀ ਜੇ ਇਨ ਕੇਸ ਕੋਈ ਥ੍ਰੈਟ ਆ ਜਾਂਦੀ ਹੈ ਜਾਂ ਕੋਈ ਕਿਸੇ ਨੂੰ ਵਸਤੂ ਦਿਖਦੀ ਹੈ, ਕੁਝ ਹੁੰਦੀ ਹੈ, ਤਾਂ ਇਵੈਕੂਏਸ਼ਨ ਪਲਾਨ ਲਈ ਤਿਆਰ ਰਹਿਣ। ਹਾਲੇ ਤੱਕ ਜਿਹੜਾ ਹੈਗਾ ਸਾਡੇ ਕੋਲ ਅੱਜ ਸਵੇਰ ਤੋਂ ਤਕਰੀਬਨ 16 ਟੋਟਲ ਸਕੂਲਸ ਹੈਗੇ ਆ ਜਿਨ੍ਹਾਂ ਨੂੰ ਜੀ ਥ੍ਰੈਟ ਕਾਲ ਆਈ ਸੀਗੀ, ਥ੍ਰੈਟ ਦੀ ਈਮੇਲ ਆਈ ਸੀ ਬੇਸਿਕਲੀ ਕਿ ਬੰਬ ਦੇ ਨਾਲ ਇਹਨਾਂ ਨੂੰ ਉਡਾ ਦਿੱਤਾ ਜਾਊਗਾ। ਤਾਂ ਉਹ ਉਦੋਂ ਤੋਂ ਹੀ ਸਵੇਰ ਤੋਂ ਜਿਹੜੀਆਂ ਪੁਲਿਸ ਪਾਰਟੀਆਂ ਹੈਗੀਆਂ ਸਾਡੀਆਂ ਲੱਗੀਆਂ ਹੋਈਆਂ ਸੀ, ਸਾਡੇ 15 ਤੋਂ ਕਰੀਬ ਜੀਓਜ਼ ਔਰ ਤਕਰੀਬਨ 300 ਮੁਲਾਜ਼ਮ ਇਸੇ ਚੀਜ਼ ਦੇ ਉੱਪਰ ਇਸ time cordon and search operation ਜਿੰਨੇ ਸਕੂਲਸ 'ਚ ਆਇਆ ਸੀਗਾ, ਉਹਨਾਂ ਨੂੰ ਇਵੈਕੂਏਟ ਕਰਾਉਣ ਤੋਂ ਬਾਅਦ ਅਸੀਂ ਚੈਕਿੰਗ ਕਰਵਾ ਰਹੇ ਹਾਂ ਜੀ। ਐਂਟੀ ਸੈਬੋਟੇਜ ਟੀਮ ਜਿਹੜੀਆਂ ਹੈਗੀਆਂ, ਜਿਹੜੀਆਂ ਡਿਸਟ੍ਰਿਕਟਸ ਦੀਆਂ ਸੀਗੀਆਂ ਉਹ ਵੀ, ਉਸ ਤੋਂ ਇਲਾਵਾ ਅਸੀਂ ਰੇਂਜ ਆਫਿਸ ਤੋਂ ਫਤਿਹਗੜ੍ਹ, ਰੋਪੜ ਤੇ ਚੰਡੀਗੜ੍ਹ ਹੈੱਡਕੁਆਰਟਰ ਨੂੰ ਵੀ ਰਿਕੁਐਸਟ ਕਰਕੇ ਜਿਹੜੀਆਂ ਹੈਗੀਆਂ ਹੋਰ ਐਂਟੀ ਸੈਬੋਟੇਜ ਟੀਮਸ ਵੀ ਲਈਆਂ ਤੇ ਉਸ ਤੋਂ ਇਲਾਵਾ ਬੰਬ ਡਿਸਪੋਜ਼ਲ ਸਕੁਆਡ ਜਿਹੜਾ ਹੈਗਾ ਉਹ ਵੀ ਆਪਣਾ ਔਨ ਅਲਰਟ ਸਿਟੀ ਦੇ ਵਿੱਚ ਮੌਜੂਦ ਹੈਗਾ ਤੇ ਅਲੱਗ-ਅਲੱਗ ਸਕੂਲਸ ਦੇ ਵਿੱਚ ਜਿੱਥੇ ਜਿੱਥੇ ਕਾਫੀ ਸਕੂਲਸ ਹੈਗੇ ਜਿਨ੍ਹਾਂ ਦੀ ਚੈਕਿੰਗ ਅਸੀਂ ਕੰਪਲੀਟ ਕਰ ਲਈ ਹੈਗੀ ਹੈ ਤੇ ਬਾਕੀਆਂ ਦੇ ਵਿੱਚ ਅਸੀਂ ਚੈਕਿੰਗ ਹਲੇ ਕੰਟੀਨਿਊ ਕਰ ਰਹੇ ਹਾਂ।
ਸਰ, ਸਕੂਲਾਂ ਨੂੰ ਛੁੱਟੀ ਕਰ ਦਿੱਤੀ ਹੈ ਸਾਰਿਆਂ ਦੀ?
ਜੀ ਬਿਲਕੁਲ, ਜਿਹੜੇ ਸਕੂਲਸ ਇਸ ਟਾਈਮ ਜਿਨ੍ਹਾਂ ਜਿਨ੍ਹਾਂ ਨੂੰ ਥ੍ਰੈਟ ਆਈ, ਉਹਨਾਂ ਨੂੰ ਇਮੀਡੀਏਟਲੀ ਇਵੈਕੂਏਟ ਕਰ ਲਿਆ ਗਿਆ ਸੀਗਾ ਤੇ ਬਾਕੀ ਜਿਹੜੇ ਸਕੂਲਸ ਹੈਗੇ ਉਹਨਾਂ ਨੂੰ ਵੀ ਹਲੇ ਪ੍ਰੀਕਾਸ਼ਨਰੀ ਇਹ ਕਿਹਾ ਗਿਆ ਹੈਗਾ ਵੀ ਜੇ ਇਨ ਕੇਸ ਕੋਈ ਥ੍ਰੈਟ ਆ ਜਾਂਦੀ ਹੈ ਜਾਂ ਕੋਈ ਕਿਸੇ ਨੂੰ ਵਸਤੂ ਦਿਖਦੀ ਹੈ, ਕੁਝ ਹੁੰਦੀ ਹੈ, ਤਾਂ ਇਵੈਕੂਏਸ਼ਨ ਪਲਾਨ ਲਈ ਤਿਆਰ ਰਹਿਣ। ਜਿਹੜੀਆਂ ਡਿਸਟ੍ਰਿਕਟਸ ਦੀਆਂ ਸੀਗੀਆਂ ਉਹ ਵੀ, ਉਸ ਤੋਂ ਇਲਾਵਾ ਅਸੀਂ ਰੇਂਜ ਆਫਿਸ ਤੋਂ ਫਤਿਹਗੜ੍ਹ, ਰੋਪੜ ਤੇ ਚੰਡੀਗੜ੍ਹ ਹੈੱਡਕੁਆਟਰ ਨੂੰ ਵੀ ਰਿਕੁਐਸਟ ਕਰਕੇ ਜਿਹੜੀਆਂ ਹੈਗੀਆਂ ਹੋਰ ਐਂਟੀ ਸੈਬੋਟੇਜ ਟੀਮਸ ਵੀ ਲਈਆਂ ਤੇ ਉਸ ਤੋਂ ਇਲਾਵਾ ਬੰਬ ਡਿਸਪੋਜ਼ਲ ਸਕੁਆਡ ਜਿਹੜਾ ਹੈਗਾ, ਉਹ ਵੀ ਆਪਣਾ ਔਨ ਅਲਰਟ ਸਿਟੀ ਦੇ ਵਿੱਚ ਮੌਜੂਦ ਹੈਗਾ ਤੇ ਅਲੱਗ-ਅਲੱਗ ਸਕੂਲਸ ਦੇ ਵਿੱਚ ਜਿੱਥੇ ਜਿੱਥੇ ਕਾਫੀ ਸਕੂਲਸ ਹੈਗੇ ਜਿਨ੍ਹਾਂ ਦੀ ਚੈਕਿੰਗ ਅਸੀਂ ਕੰਪਲੀਟ ਕਰ ਲਈ ਹੈਗੀ ਹੈ ਤੇ ਬਾਕੀਆਂ ਦੇ ਵਿੱਚ ਅਸੀਂ ਚੈਕਿੰਗ ਹਲੇ ਕੰਟੀਨਿਊ ਕਰ ਰਹੇ ਹਾਂ।
ਸਰ, ਸਕੂਲਾਂ ਨੂੰ ਛੁੱਟੀ ਕਰ ਦਿੱਤੀ ਹੈ ਸਾਰਿਆਂ ਦੀ?
ਜੀ ਬਿਲਕੁਲ, ਜਿਹੜੇ ਸਕੂਲਸ ਇਸ ਟਾਈਮ ਜਿਨ੍ਹਾਂ ਜਿਨ੍ਹਾਂ ਨੂੰ ਥ੍ਰੈਟ ਆਈ, ਉਹਨਾਂ ਨੂੰ ਇਮੀਡੀਏਟਲੀ ਇਵੈਕੂਏਟ ਕਰ ਲਿਆ ਗਿਆ ਸੀਗਾ ਤੇ ਬਾਕੀ ਜਿਹੜੇ ਸਕੂਲਸ ਹੈਗੇ ਉਹਨਾਂ ਨੂੰ ਵੀ ਹਲੇ ਪ੍ਰੀਕਾਸ਼ਨਰੀ ਇਹ ਕਿਹਾ ਗਿਆ ਹੈਗਾ ਵੀ ਜੇ ਇਨ ਕੇਸ ਕੋਈ ਥ੍ਰੈਟ ਆ ਜਾਂਦੀ ਹੈ ਜਾਂ ਕੋਈ ਕਿਸੇ ਨੂੰ ਵਸਤੂ ਦਿਖਦੀ ਹੈ, ਕੁਝ ਹੁੰਦੀ ਹੈ, ਤਾਂ ਇਵੈਕੂਏਸ਼ਨ ਪਲਾਨ ਲਈ ਤਿਆਰ ਰਹਿਣ।